ਇੱਕ ਦਿਨ ਧੰਨ ਧੰਨ ਗੁਰੂ ਹਰਰਾਏ ਸਾਹਿਬ ਜੀ ਦੇ ਪਾਸ ਕਿਸੇ ਦੇਸ਼ ਦੀ ਸੰਗਤ ਆਈ। ਸਭ ਨੇ ਯਥਾ ਸ਼ਕਤ ਭੇਟਾਂ ਅਰਪਣ ਕਰਕੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ। ਕੁਝ ਦਿਨ ਠਹਿਰ ਕੇ ਸੰਗਤ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਮਹਾਰਾਜ ਜੀਓ, ਅਸੀਂ ਨਿਤ ਹੀ ਗੁਰਬਾਣੀ ਪੜ੍ਹਦੇ ਹਾਂ, ਪਰ ਸਾਡੇ ਪਾਸੋਂ ਗੁਰਬਾਣੀ ਦੇ ਹੁਕਮ ਅਨੁਸਾਰ ਚੱਲਿਆ ਨਹੀਂ ਜਾਂਦਾ। ਸਾਡੀ ਸਾਰਿਆਂ ਦੀ ਦਸ਼ਾ ਵੀ ਇਸੇ ਹੀ ਤਰ੍ਹਾਂ ਹੈ। ਸਾਡੀ ਕੀ ਗਤੀ ਹੋਵੇਗੀ? ਸੰਗਤ ਦਾ ਪ੍ਰਸ਼ਨ ਸੁਣ ਕੇ ਗੁਰੂ ਜੀ ਚੁੱਪ ਕਰ ਰਹੇ। ਦੂਸਰੇ ਦਿਨ ਆਪ ਜੀ ਸੰਗਤ ਨੂੰ ਨਾਲ ਲੈ ਕੇ ਸ਼ਿਕਾਰ ਖੇਡਣ ਗਏ। ਰਸਤੇ ਵਿੱਚ ਘਿਓ ਦੇ ਭੱਜੇ ਹੋਏ ਭਾਂਡੇ ਦੀ ਇੱਕ ਠੀਕਰੀ ਪਈ ਹੋਈ ਸੀ, ਜਿਸ ਵਿੱਚੋਂ ਸੂਰਜ ਦੀ ਧੁੱਪ ਨਾਲ ਘਿਓ ਸਿੰਮ ਕੇ ਚਮਕ ਰਿਹਾ ਸੀ। ਗੁਰੂ ਜੀ ਨੇ ਉਸ ਠੀਕਰੀ ਨੂੰ ਆਪਣੇ ਹੱਥ ਉੱਤੇ ਰੱਖ ਕੇ ਕਿਹਾ, ਵੇਖੋ, ਇਹ ਤੁਹਾਡੇ ਕੱਲ੍ਹ ਵਾਲੇ ਪ੍ਰਸ਼ਨ ਦਾ ਉੱਤਰ ਹੈ। ਘਿਓ ਵਾਲੇ ਭਾਂਡੇ ਦੀ ਟੁੱਟੀ ਹੋਈ ਠੀਕਰੀ ਵਿੱਚੋਂ ਥੋੜ੍ਹੀ ਜਿਹੀ ਧੁੱਪ ਨਾਲ ਘਿਓ ਸਿੰਮ ਕੇ ਚਮਕਣ ਲੱਗ ਪਿਆ ਹੈ। ਇਸ ਤਰ੍ਹਾਂ ਜਿਹੜੀ ਨੇਮ ਨਾਲ ਬਾਣੀ ਪੜ੍ਹਦੇ ਹਨ, ਉਹਨਾਂ ਦੇ ਹਿਰਦੇ ਉੱਤੇ ਬਾਣੀ ਦਾ ਗੁਣ ਟਿਕਿਆ ਰਹਿੰਦਾ ਹੈ ਅਤੇ ਅੰਤ ਸਮੇਂ ਉਸ ਦਾ ਫਲ ਪ੍ਰਗਟ ਹੁੰਦਾ ਹੈ। ਸੋ ਤੁਹਾਨੂੰ ਬਾਣੀ ਪੜ੍ਹਨ ਸੁਣਨ ਦਾ ਨੇਮ ਧਾਰਨ ਕਰਨਾ ਚਾਹੀਦਾ ਹੈ। ਇਹ ਅੰਤ ਸਮੇਂ ਤੁਹਾਡੀ ਸਹਾਇਤਾ ਕਰੇਗੀ। ਗੁਰੂ ਜੀ ਦੇ ਇਹ ਬਚਨ ਸੁਣ ਕੇ ਸਾਰੇ ਸਿੱਖਾਂ ਦੀ ਬਾਣੀ ਪੜ੍ਹਨ ਉੱਤੇ ਹੋਰ ਵੀ ਜ਼ਿਆਦਾ ਸ਼ਰਧਾ ਬੱਝ ਗਈ ਅਤੇ ਨੇਮ ਨਾਲ ਬਾਣੀ ਪੜ੍ਹਨ ਲੱਗ ਪਏ। ਆਖੋ ਸਤਨਾਮ ਸ਼੍ਰੀ ਵਾਹਿਗੁਰੂ ਜੀ। ਸਾਡੇ ਵੱਲੋਂ ਇਸ ਤਰ੍ਹਾਂ ਦੀਆਂ ਸੰਖੇਪ ਸ਼ਬਦਾਂ ਵਿੱਚ ਹੋਰ ਇਤਿਹਾਸਕ ਵੀਡੀਓ ਸੁਣਨ ਵਾਸਤੇ ਆਪ ਜੀ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਕਿ ਜੋ ਸਾਡੇ ਵੱਲੋਂ ਪਾਇਆ ਹੋਇਆ ਇਤਿਹਾਸ ਆਪ ਜੀ ਦੇ ਪਾਸ ਪਹੁੰਚ ਸਕੇ ਅਤੇ ਆਪ ਜੀ ਇਤਿਹਾਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।